ਆਜੋ ਦੋਸਤੋ, ਨਾਲੇ ਤਾਂ ਤੁਹਾਨੂੰ ਮਲੇਰਕੋਟਲਾ ਦੀ ਸੈਰ ਕਰਵਾਉਂਦੇ ਆ ਤੇ ਨਾਲੇ ਇੱਕ ਅਜਿਹੀ ਦੁਕਾਨ ਤੇ ਲੈ ਕੇ ਚੱਲਦੇ ਆ ਜਿਹੜੀ ਕਿ ਮੇਨ ਬਾਜ਼ਾਰ ਦੇ ਵਿੱਚ ਨਾ ਹੋਣ ਦੇ ਬਾਵਜੂਦ ਵੀ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ ਤੇ ਲੱਭ ਕੇ ਇਸ ਦੁਕਾਨ ਦੇ ਵਿੱਚ ਸ਼ਾਪਿੰਗ ਕਰਕੇ ਜਾਂਦੇ ਨੇ। ਕਿਵੇਂ ਪਹੁੰਚਣਾ? ਆ ਮਲੇਰ ਵਾਲਾ ਦਰਵਾਜ਼ਾ ਸਭ ਨੂੰ ਪਤਾ ਮੋਤੀ ਬਾਜ਼ਾਰ ਦੇ ਵਿੱਚ ਹੈਗਾ ਤੇ ਇਸ ਦਰਵਾਜ਼ੇ ਦੇ ਵਿੱਚ ਐਂਟਰ ਕਰਕੇ ਜਦੋਂ ਤੁਸੀਂ ਨਰਾਲਾ ਸਵੀਟ ਦੇ ਸਾਹਮਣੇ ਪਹੁੰਚੋਗੇ ਤਾਂ ਤੁਹਾਨੂੰ ਦਿਖੇਗੀ ਜੀ Mehboob Collection. ਆਜੋ ਦਿਖਾਉਂਦੇ ਆ ਕੀ ਕੀ ਮਿਲਦਾ ਇਹਨਾਂ ਕੋਲੇ।
ਇਹਨਾਂ ਕੋਲੇ ਜੈਂਟਸ ਵੀਅਰ ਦੇ ਹਰ ਤਰ੍ਹਾਂ ਦੇ ਕੱਪੜੇ, ਜਿਵੇਂ ਕੁੜਤੇ ਪਜਾਮੇ ਹੋ ਗਏ, ਸਫਾਰੀ ਸੂਟ ਹੋ ਗਏ, ਪੈਂਟ ਸ਼ਰਟ ਹੋ ਗਏ, ਹਰ ਤਰ੍ਹਾਂ ਦੇ ਜਿਹੜੇ ਕੱਪੜੇ ਨੇ ਉਹ ਮਿਲਦੇ ਨੇ ਤੇ ਜਿਹੜੇ ਇਹਨਾਂ ਦੇ ਰੇਟ ਨੇ ਬਹੁਤ ਹੀ ਜ਼ਿਆਦਾ ਜੈਨੂਇਨ ਨੇ। ਮਹਿਬੂਬ ਜੀ, ਬੜਾ ਸੁਣਿਆ ਮਾਰਕੀਟ 'ਚ, ਕਹਿੰਦੇ ਮਹਿਬੂਬ ਜੀ ਕੋਲੇ ਬਹੁਤ ਘੈਂਟ ਕੱਪੜਾ ਬਹੁਤ ਜੈਨੂਇਨ ਰੇਟਾਂ ਤੇ ਆ, ਤੇ ਫਿਰ ਅੱਜ ਕੀ ਦਿਖਾ ਰਹੇ ਹੋ ਸਾਨੂੰ?
ਬਿਲਕੁਲ ਸਹੀ ਹੈ, ਸੁਣਿਆ ਜੀ ਤੁਸੀਂ, ਮੇਰੇ ਕੋਲ ਬਹੁਤ ਜੈਨੂਇਨ ਰੇਟ ਨੇ ਕਿਉਂਕਿ ਮੇਰੀ ਦੁਕਾਨ ਹੈ ਜਿਹੜੀ ਉਹ ਮਲੇਰ ਦੇ ਅੰਦਰ ਹੈ।
ਠੀਕ ਹੈ।
ਮਲੇਰ ਦੇ ਅੰਦਰ ਹੋਣ ਕਰਕੇ ਆਮ ਆਵਾਜਾਈ ਉਰੇ ਘੱਟ ਹੈ, ਲੇਕਿਨ ਜਿਹੜੇ ਬੰਦਿਆਂ ਨੇ ਮੇਰੇ ਬਾਰੇ ਸੁਣਿਆ, ਮੇਰੀ ਦੁਕਾਨ ਬਾਰੇ ਸੁਣਿਆ, ਉਹ ਆਉਂਦੇ ਨੇ, ਫਿਰ ਉਹ ਦੁਬਾਰਾ ਨਹੀਂ ਕਿਤੇ ਜਾਂਦੇ, ਕਿਉਂਕਿ ਜਿਹੜੀ ਚੀਜ਼ ਸ਼ੋਰੂਮਾਂ 'ਚ ਹਜ਼ਾਰਾਂ ਰੁਪਏ 'ਚ ਮਿਲਦੀ ਹੈ, ਮੇਰੇ ਕੋਲ ਸੈਂਕੜਿਆਂ 'ਚ ਮਿਲਦੀ ਹੈ।
ਠੀਕ ਹੈ ਜੀ। ਅੱਛਾ ਜੀ, ਫਿਰ ਇਸ ਤਰ੍ਹਾਂ ਦਾ ਹੀ ਸਟੱਫ ਅੱਜ ਸਾਨੂੰ ਵੀ ਦਿਖਾਓਗੇ?
ਹਾਂਜੀ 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 ਹਾਂਜੀ। ਆਹ ਦੇਖੋ, ਤੁਹਾਡੇ ਸਾਹਮਣੇ ਮੈਂ ਆਹ ਰੰਗ ਦਿਖਾ ਰਿਹਾ ਤੁਹਾਨੂੰ। ਆ ਲਓ, ਪਹਿਲਾਂ ਤਾਂ ਆਹੀ ਰੰਗ ਚੱਕ ਦਿੰਨੇ ਆ ਤੁਹਾਡੇ ਕੋਲ।
ਠੀਕ ਹੈ ਜੀ। ਇਹ ਕੀ ਦਿਖਾ ਰਹੇ ਹੋ ਪਹਿਲਾਂ, ਕੁੜਤੇ ਪਜਾਮੇ ਦਾ ਕੱਪੜਾ?
ਇਹ ਜੀ ਕੁੜਤਾ ਪਜਾਮੇ ਦਾ ਕੱਪੜਾ ਹੈਗਾ, ਇਹ ਹੈਗਾ ਜੀ ਗਿਜ਼ਾ ਕਾਟਨ ਹੈਗੀ ਹੈ ਔਰ ਹੈਗੀ ਹੈ ਇਹ ਮੁਫਤਲਾਲ ਦੀ, ਮੁਫਤਲਾਲ ਦੀ ਹੈਗੀ ਆ।
ਹੂੰ, ਠੀਕ ਹੈ ਜੀ। ਓਕੇ, ਮਤਲਬ ਬ੍ਰਾਂਡਡ ਹੈ।
ਮੇਰੇ ਕੋਲ ਹਰ ਚੀਜ਼ ਛੋਟੇ ਤੋਂ ਛੋਟੀ ਚੀਜ਼ ਵੀ ਬ੍ਰਾਂਡਡ ਹੋਊਗੀ।
ਠੀਕ ਹੈ ਜੀ।
ਔਰ ਮੇਰੇ ਕੋਲੇ ਮਹਿਜ਼ ਕੁੜਤਾ ਪਜਾਮਾ ਪਹਿਲਾਂ ਤਾਂ ਮੈਂ ਸੱਤ ਸੌ ਰੁਪਏ ਦਾ ਦਿੰਦਾ ਸੀਗਾ, ਸ਼ੁਰੂ ਚ ਲੋਕ ਬੜੇ ਆਏ ਸਾਂ ਜੀ, ਤਿੰਨ ਇੱਕੀ ਸੌ ਰੁਪਏ ਦੇ ਤਿੰਨ ਕੁੜਤੇ ਪਜਾਮੇ, ਲੇਕਿਨ ਮੈਂ ਹੁਣ ਉਹ ਵੀ ਚੱਕਤਾ ਕੰਮ ਔਰ ਹੁਣ ਛੇ ਸੌ ਰੁਪਏ ਦਾ ਕੁੜਤਾ ਪਜਾਮਾ ਮਹਿਜ਼ ਤੁਹਾਨੂੰ ਪੂਰਾ ਕੁੜਤਾ ਪਜਾਮਾ ਛੇ ਸੌ ਰੁਪਏ ਚ ਮਿਲੂਗਾ।
ਹੂੰ ਹੂੰ ਠੀਕ ਹੈ ਜੀ।
ਔਰ ਇਹਦੇ ਵਿੱਚ ਬੁਰ ਦੀ ਵੀ ਗਾਰੰਟੀ, ਰੰਗ ਦੀ ਵੀ ਗਾਰੰਟੀ, ਫੁੱਲ ਗਾਰੰਟੀ।
ਬੱਲੇ ਬੱਲੇ ਬੱਲੇ।
ਆ ਲਓ, ਰੰਗਾਂ ਦੀ ਵੈਰਾਈਟੀ ਮੇਰੇ ਕੋਲ ਅਣਗਿਣਤ ਹੈ।
ਓਕੇ,
ਆ ਲਓ, ਤੁਸੀਂ ਦੇਖੀ ਜਾਓ, ਤੁਹਾਡੇ ਸਾਹਮਣੇ ਮੈਂ ਰੰਗ ਖੋਲੀ ਜਾਂਦਾ ਔਰ ਤੁਸੀਂ ਚੈੱਕ ਕਰੀ ਜਾਓ।
ਵਾਹ ਜੀ ਵਾਹ, ਲਓ।
ਜਿਹੜਾ ਸੱਤ ਸੌ ਰੁਪਏ ਚ ਮੈਂ ਖੁਦ ਹੀ ਸੱਤ ਸੌ ਰੁਪਏ ਦਿੰਦਾ ਸੀ, ਲੋਕ ਤਾਂ ਹਜ਼ਾਰ ਰੁਪਏ ਦਿੰਦੇ ਨੇ, ਔਰ ਹੁਣ ਮੈਂ ਉਹ ਖੁਦ ਹੀ ਛੇ ਸੌ ਰੁਪਏ ਦਾ ਕਰਤਾ, ਆਪਣਾ ਮਾਰਜਨ ਮੈਨੇ ਚੱਕਤਾ, ਬਸ ਘਟਾ, ਬਸ ਇੱਕ ਖਰਚਾ ਲੈਣ ਵਾਲੀ ਗੱਲ ਹੈਗੀ ਹੈ।
ਠੀਕ ਹੈ ਜੀ। ਬਿਲਕੁਲ ਹੀ ਘਟਾਤਾ, ਬਿਲਕੁਲ ਹੀ ਘਟਾਤਾ। ਠੀਕ ਹੈ।
ਉਹ ਇਸ ਕਰਕੇ ਹੈ ਤਾਂ ਕਿ ਲੋਕ ਵੱਧ ਤੋਂ ਵੱਧ ਫਾਇਦਾ ਉਠਾਉਣ। ਆ ਲਓ, ਅੱਜ ਕੱਲ ਬਲੈਕ ਦਾ ਟ੍ਰੈਂਡ ਜਿਹੜਾ ਹੈ ਬੜਾ ਵਧੀਆ ਚੱਲਦਾ, ਚੈੱਕ ਕਰ ਲਓ, ਬ੍ਰਾਂਡ ਚੈੱਕ ਕਰ ਲਓ, ਕੱਪੜਾ ਚੈੱਕ ਕਰ ਲਓ ਔਰ ਤੁਸੀਂ ਰੰਗ ਚੈੱਕ ਕਰ ਲਓ।
ਹੂੰ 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 ਇਹ ਫਿਰ ਕੱਪੜੇ ਕੁੱਪੜੇ ਦੀ ਗਾਰੰਟੀ ਹੋਊਗੀ ਜੀ ਆਪਣੀ?
ਫੁੱਲ ਗਾਰੰਟੀ ਹੈ ਜੀ, ਜਿਹੜਾ ਮੇਰੇ ਕੋਲ ਲੈ ਕੇ ਜਾਂਦੇ ਨੇ ਮੈਂ ਉਹਨਾਂ ਨੂੰ ਪੂਰੀ ਗਾਰੰਟੀ ਦਿੰਦਾ, ਔਰ ਐ ਨਹੀਂ ਹੈ ਵੀ ਮੈਂ ਬਗੈਰ ਗਾਰੰਟੀ ਤੋਂ ਕੋਈ ਚੀਜ਼ ਦੂੰਗਾ।
ਹੂੰ
ਲਓ, ਹਰ ਚੀਜ਼ ਇੱਕ ਆਪਣਾ ਸਟੱਫ ਔਰ ਆਪਣੀ ਚੀਜ਼ ਹੈਗੀ ਹੈ, ਇਹ ਤੁਹਾਡੇ ਸਾਹਮਣੇ ਹੈ।
ਮਤਲਬ ਪੂਰੀ ਮਾਰਕੀਟ ਦੇ ਵਿੱਚੋਂ ਛੇ ਸੌ ਰੁਪਏ ਦੇ ਵਿੱਚ ਕੁੜਤਾ ਪਜਾਮਾ ਕੋਈ ਨਹੀਂ ਦਿੰਦਾ।
ਸਰ ਕੋਈ ਦਊਗਾ ਨਹੀਂ, ਦੇਣ ਨੂੰ ਤਾਂ ਲੋਕ ਢਾਈ ਸੌ ਤਿੰਨ ਸੌ ਦੇ ਵੀ ਦਿਖਾਈ ਹੋਈ ਜਾਂਦੇ ਨੇ, ਲੇਕਿਨ ਉਹ ਬ੍ਰਾਂਡ ਨਹੀਂ ਹੁੰਦੇ।
ਹੂੰ ਹੂੰ
ਢਾਈ ਸੌ ਰੁਪਏ ਦਾ ਅਸੀਂ ਵੀ ਰੱਖ ਲਾਂਗੇ, ਲੇਕਿਨ ਉਹ ਚੀਜ਼ ਨਹੀਂ ਬਣਦੀ।
ਹੂੰ ਉਹ ਲੋਕਲ ਹੁੰਦੇ ਨੇ। ਹਾਂ।
ਭਾਈ ਸਾਹਿਬ, ਸਿਲਾਈ ਦੇ ਪੈਸੇ ਛੇ ਸੌ, ਸੱਤ ਸੌ, ਅੱਠ ਸੌ ਰੁਪਏ ਤੋਂ ਸਿਲਾਈ ਸ਼ੁਰੂ ਹੁੰਦੀ ਹੈ, ਜਾਂ ਸਿਲਾਈ ਦੇ ਇੰਨੇ ਪੈਸੇ ਲੱਗਦੇ ਨੇ, ਢਾਈ ਸੌ ਵਾਲਾ ਕੁੜਤਾ ਪਜਾਮਾ ਕਾਹ ਦਿਨ ਚੱਲੂਗਾ ਜੀ? ਆ ਲਓ, ਪ੍ਰਿੰਟ ਹੈ, ਆ ਲਓ,
ਹੂੰ ਮਤਲਬ ਪ੍ਰਿੰਟ ਤਾਂ ਵੈਸੇ ਮਾਰਕੀਟ 'ਚ ਮਹਿੰਗਾ ਮਿਲਦੇ ਹੁੰਦੇ ਨੇ।
ਮੈਂ ਕਿਹਾ ਜੀ ਗੱਲ ਹੀ ਕੁਛ ਨਹੀਂ ਹੈ, ਤੁਸੀਂ ਚੈੱਕ ਕਰੋ, ਜੇ ਕੋਈ ਦੇ ਦੇਵੇ ਸਟੱਫ ਚੈੱਕ ਕਰੋ।
ਹਾਂ,
ਲਓ ਦੇ ਦਿਆਂਗੇ, ਦੇ ਦਿਆਂਗੇ, ਵੈਸੇ ਤਾਂ ਇਹ ਮਹਿੰਗਾ ਹੈ।
ਇਹ ਵੀ ਇਹ ਵੀ ਛੇ ਸੌ ਦੇ ਹੀ ਨੇ, ਇਹ ਵੀ ਛੇ ਸੌ ਦੇ ਨੇ। ਹੂੰ
ਆ ਲਓ, ਆ ਲੀਡਰਾਂ ਵਾਲੇ ਖਾਦੀ ਚ ਆ ਜਾਂਦੇ ਹਨ।
ਹਾਂ, ਖਾਦੀ ਦੇ ਵਿੱਚ ਇਹ ਵੀ ਬਹੁਤ।
ਖਾਦੀ ਚ ਆਮ ਸ਼ੋਰੂਮਾਂ ਚ ਦੇਖ ਲਓ ਕੀ ਰੇਟ ਮਿਲਦਾ ਹੈਗਾ, ਔਰ ਮੈਂ ਮਹਿਜ਼ ਇਹ ਕੁੜਤਾ ਜਿਹੜਾ ਹੈ ਛੇ ਸੌ ਰੁਪਏ ਦਾ ਦਿੰਦਾ, ਸਿਰਫ ਕੁੜਤਾ ਛੇ ਸੌ ਰੁਪਏ ਦਾ, ਲੋਕ ਹਜ਼ਾਰ ਰੁਪਏ ਤੋਂ ਦਿੰਦੇ ਹਾਂ, ਮਿਲਦਾ ਹੀ ਮਿਲ ਹੀ ਨਹੀਂ ਸਕਦਾ ਜੀ।
ਹੂੰ ਛੇ ਸੌ ਰੁਪਏ ਦੇ ਵਿੱਚ, ਹਜ਼ਾਰ ਰੁਪਏ ਤੋਂ ਘੱਟ ਤਾਂ ਮਿਲਦਾ ਹੀ ਨਹੀਂ ਜੀ ਕਿਤੇ। ਹੂੰ
ਤੁਸੀਂ ਆ ਦੇਖੋ, ਆ ਖਾਦੀ ਚ ਹੈਗਾ, ਇਹਦੇ ਵਿੱਚ ਕਲਰ ਬਹੁਤ ਮਿਲ ਜਾਣਗੇ। ਇੱਕ ਸਭ ਤੋਂ ਕਲਰ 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 ਮਿਲ ਜਾਣਗੇ, ਡਿਜ਼ਾਈਨਿੰਗ ਮਿਲ ਜਾਏਗੀ।
ਅੱਛਾ, ਖਾਦੀ ਦੇ ਵਿੱਚ ਵੀ ਕਲਰ ਦੇ ਦੋਗੇ?
ਬੜੀ ਪ੍ਰੋਬਲਮ ਹੈ, ਮੇਰੀ ਦੁਕਾਨ ਛੋਟੀ ਹੈ, ਆ ਵੈਰਾਈਟੀ ਦੇਖੋ, ਰੱਖਣ ਨੂੰ ਜਗ੍ਹਾ ਨਹੀਂ, ਖੜਨ ਨੂੰ।
ਹੂੰ
ਬੰਦੇ ਬਾਹਰੋਂ ਆਉਂਦੇ ਆ, ਕਹਿੰਦੇ ਆ ਜੀ ਐਡ ਤਾਂ ਥੋੜੀ ਦੇਖ ਲੈ, ਦੁਕਾਨ ਬੜੀ, ਲੇਕਿਨ ਦੁਕਾਨ ਬੜੀ ਛੋਟੀ ਹੈ। ਜਦੋਂ ਵੈਰਾਈਟੀਆਂ ਵੈਰਾਈਟੀਆਂ ਦੇਖਦੇ ਆ, ਕਹਿੰਦੇ ਜੀ ਸਾਨੇ ਸ਼ੋਰੂਮਾਂ ਤੋਂ ਕੀ ਲੈਣਾ, ਸਾਨੂੰ ਤਾਂ ਵੈਰਾਈਟੀ ਮਿਲਣੀ ਚਾਹੀਦੀ ਹੈ।
ਹਾਂ, ਦੁਕਾਨ ਚਾਹੇ ਛੋਟੀ ਆ ਪਰ ਸਟੱਫ ਜਿੰਨਾ ਇਹਨਾਂ ਕੋਲੇ ਆ ਵੱਡੇ ਵੱਡੇ ਸ਼ੋਰੂਮਾਂ ਕੋਲ ਤੇ ਨਹੀਂ ਮਿਲਣਾ ਤੁਹਾਨੂੰ।
ਸਟਾਫ ਔਰ ਤੁਹਾਨੂੰ ਬਿਲਕੁਲ ਨਹੀਂ ਮਿਲਣਾ, ਬਿਲਕੁਲ ਨਹੀਂ ਮਿਲਣਾ, ਬਿਲਕੁਲ ਨਹੀਂ ਮਿਲਣਾ।
ਲਓ ਜੀ, ਕਰੀ ਚਲੋ ਚੈੱਕ।
ਮੈਂ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ ਹੈਗਾ ਜਿਹੜਾ ਮੇਨ ਪ੍ਰਿੰਟ ਚੱਲਦਾ ਹੈਗਾ।
ਹੂੰ ਹੂੰ ਹੂੰ
ਆ ਲਓ, ਇਹ ਹਜ਼ਾਰ ਹਜ਼ਾਰਾਂ ਰੁਪਏ ਚ ਮੈਚਿੰਗ ਬਣਦੀ ਹੈ ਜੀ ਇਹ।
ਇਹ ਜਾ
ਇਹਦੀ ਸ਼ਰਟਿੰਗ ਵੀ ਬਣ ਜਾਂਦੀ ਹੈ, ਇਹਦੇ ਕੁੜਤੇ ਵੀ ਬਣ ਜਾਂਦੇ ਨੇ।
ਹੂੰ
ਆ ਲਓ, ਪਾਰਟੀ ਵੇਅਰ ਵੀ ਹੈ, ਵਿਆਹ ਸ਼ਾਦੀਆਂ ਤੇ ਪਾ ਸਕਦੇ ਹੋ, ਤਿਉਹਾਰਾਂ ਤੇ ਪਾ ਸਕਦੇ ਹੋ, ਈਦ, ਬਕਰਾ ਈਦ, ਦੀਵਾਲੀ, ਦੁਸਹਿਰਾ, ਕਿਹੜੇ ਮਰਜ਼ੀ ਉਹਦੇ ਵਿੱਚ ਤੁਸੀਂ ਪਾ ਸਕਦੇ ਹੋ।
ਇਹ ਮਤਲਬ ਬੇਸਿਕਲੀ ਪਾਰਟੀ ਵੀਅਰ ਵੀ ਆ। ਹੂੰ ਪਾ ਸਕਦੇ ਹੋ, ਠੀਕ ਹੈ ਜੀ।
ਆ ਲਓ, ਤੁਸੀਂ ਡਿਜ਼ਾਈਨਿੰਗ ਦੇਖੋ।
ਇਹਦੇ ਵਿੱਚ ਲਾਈਟ ਕਲਰ ਵੀ ਆ ਗਏ, ਡਾਰਕ ਕਲਰ ਵੀ ਆ ਗਏ।
ਮੈਂ ਕਿਹਾ ਜੀ ਹਰ ਚੀਜ਼ ਆ ਗਈ ਜੀ ਇਹਦੇ ਵਿੱਚ। ਤੁਸੀਂ ਲਓ, ਆ ਲਓ, ਤੁਸੀਂ ਚੀਜ਼ਾਂ ਦੇਖੋ। ਆਮ ਸ਼ੋਰੂਮ ਵਾਲੇ ਨਾ ਜੀ ਇਹ ਕਹਿੰਦੇ ਜੀ ਸੱਤ ਸੌ ਰੁਪਏ ਮੀਟਰ ਹੈ ਜੀ, ਅੱਠ ਸੌ ਰੁਪਏ ਮੀਟਰ ਹੈ ਜੀ।
ਹੂੰ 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 ਹੂੰ
ਲੋਕ ਜਾਂਦੇ ਨੇ ਉੱਥੇ, ਚੁਰਕਦੇ ਵੀ ਨਹੀਂ ਹੈਗੇ ਜੀ ਲੋਕ। ਅਗਲਾ ਕਹਿੰਦਾ ਜੀ ਸ਼ੋਰੂਮ ਚ ਆਏ ਆ, ਸ਼ੋਰੂਮ ਦਾ ਮਤਲਬ ਹੈ ਜੀ ਇੱਥੇ ਬਾਹਲੀ ਵਧੀਆ ਚੀਜ਼ ਹੋਊਗੀ।
ਹੂੰ ਹੂੰ ਲੋਕਾਂ ਦੇ ਇਹ ਦਿਮਾਗ 'ਚ ਬਣਿਆ ਹੁੰਦਾ, ਪਰਸੈਪਸ਼ਨ ਆ ਇਹ ਚੀਜ਼ ਦੇ।
ਇਹ ਲੋਕਾਂ ਦਾ ਬਣਿਆ ਹੋਇਆ ਹੈ, ਉੱਚੀ ਦੁਕਾਨ ਫਿੱਕਾ ਪਕਵਾਨ ਹੁੰਦਾ ਜੀ। ਮੈਂ ਤੁਹਾਨੂੰ ਦੱਸ ਦਿਆਂ, ਉਹਨਾਂ ਨੇ ਜਿਹੜੀ ਚੀਜ਼ ਅਸੀਂ ਸੈਂਕੜਿਆਂ ਵਿੱਚ ਦਿੰਦੇ ਆ, ਉੱਥੇ ਹਜ਼ਾਰਾਂ ਚ ਮਿਲਣੀ ਹੈ।
ਹੂੰ ਪਰ ਉਹੀ ਚੀਜ਼ਾਂ ਤੁਹਾਨੂੰ ਹਜ਼ਾਰਾਂ 'ਚ ਮਿਲਦੀ ਆ, ਠੀਕ।
ਆ ਲਓ, ਆ ਸ਼ਰਟਿੰਗ ਹੈ ਜੀ।
ਮਤਲਬ ਇੱਥੇ ਆ ਕੇ ਤੁਸੀਂ ਖੁਸ਼ ਹੋ ਕੇ ਜਾਓਗੇ ਜਦੋਂ ਡਿਜ਼ਾਈਨ ਇਹਨੇ ਦੇਖੇ, ਮਤਲਬ ਦੇਖਦੇ ਥੱਕ ਜਾਓਗੇ ਤੁਸੀਂ, ਪਰ ਇਹ ਦਿਖਾਉਂਦੇ ਨਹੀਂ ਥੱਕਦੇ, ਇੰਨੇ ਡਿਜ਼ਾਈਨ ਨੇ ਇਹਨਾਂ ਕੋਲੇ।
ਆ ਲਓ ਸਰ, ਆ ਲਓ ਲਓ ਤੁਹਾਡੇ ਸਾਹਮਣੇ ਹੈ ਜੀ, ਦੇਖੋ।
ਕਰੀ ਚਲੋ ਚੈੱਕ।
ਆ ਲਓ, ਆ ਲਓ, ਇਹ ਸ਼ਰਟਾਂ ਨੇ, ਇਹਦੇ ਕੁੜਤੇ ਵੀ ਬਣਦੇ ਨੇ, ਸ਼ਰਟਿੰਗ ਵੀ ਬਣਦੀ ਹੈ। ਹੈ ਜੀ, ਜਿਹੜਾ ਕੋਈ ਤੁਸੀਂ ਬਣਾਉਣਾ ਚਾਹੁੰਦੇ ਹੋ ਉਹ ਬਣਾਈ ਚੱਲੋ।
ਤੇ ਇਹਦਾ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਮਹਿਬੂਬ ਸਾਹਿਬ?
ਲਓ, ਮੈਂ ਕਿਹਾ ਜੀ ਸ਼ੋਰੂਮ ਤੋਂ ਅੱਧਾ ਰੇਟ ਹੀ ਸਮਝ ਲਓ।
ਓਕੇ,
ਹਾਂਜੀ ਹਾਂਜੀ ਹਾਂਜੀ, ਤੁਸੀਂ ਮਲੇਰਕੋਟਲੇ ਦੇ ਸ਼ੋਰੂਮ ਹੀ ਚੈੱਕ ਕਰਾ ਲਓ, ਲੁਧਿਆਣਾ ਪਟਿਆਲੇ ਦੀ ਤਾਂ ਦੂਰ ਦੀ ਗੱਲ ਹੈ, ਮਲੇਰਕੋਟਲੇ ਸ਼ੋਰੂਮਾਂ 'ਚ ਵੀ ਇਹਦੇ ਨਾਲੋਂ ਡਬਲ ਰੇਟਾਂ ਤੇ ਹੀ ਮਿਲਣਗੇ। ਅਸੀਂ ਕਹੀਦਾ ਹੈ ਕਿ ਸਾਡੀ ਚੀਜ਼ ਮਾੜੀ ਨਿਕਲੀ, ਸਾਨੂੰ ਵਾਪਸ ਕਰ ਦਿਓ ਔਰ ਅਸੀਂ ਪੈਸੇ ਤੁਹਾਡੇ ਤੁਰੰਤ ਵਾਪਸ ਕਰ ਦਿਆਂਗੇ।
ਵਾਪਸ ਕਰਦਾ, ਮਤਲਬ ਐਡੀ ਬੜੀ ਗਾਰੰਟੀ।
ਆ ਲਓ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣ ਲੱਗਿਆ।
ਹਾਂ,
ਆ ਲਓ, ਇਹ ਲੀਡਰਾਂ ਵਾਲੀ ਹੈ ਜੀ, ਖਾਦੀ ਖਾਦੀ ਚੀਜ਼ ਹੈ ਜੀ ਇਹ, ਸੀਆਰਾਮ ਬੰਬੇ ਰਿਓਨ ਕੱਪੜਾ ਹੈਗਾ ਜੀ, ਔਰ ਬਹੁਤ ਘੱਟ ਰੇਟ ਤੇ।
ਲੀਟਰਾਂ ਵਾਲੀ ਚੀਜ਼ ਆ। ਲੋਕ ਇਹ ਵੈਸੇ ਲੋਕ ਵੀ ਪਾ ਕੇ ਬਹੁਤ। ਹੂੰ
ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ,
ਆ ਦੇਖੋ ਜੀ, ਦੇਖੋ ਜੀ, ਕੱਪੜੇ ਦੀ ਖੜਤ ਦੇਖੋ, ਇਹੀ ਚੀਜ਼ ਦਾ ਮੁੱਲ ਹੈ ਵੀ ਕੱਪੜਾ ਖੜਦਾ ਹਨਾ। ਇਹ ਕਿਹੜਾ ਕੱਪੜਾ, ਇਹਨੂੰ ਲੀਲਨ ਕਹਿੰਦੇ ਨੇ ਜੀ?
ਔਰ ਲੀਡਰ ਲੋਕ ਸਰ ਜੀ ਇਹ ਖਾਦੀ ਕਾਟਨ ਹੈ ਜੀ, ਇਹਨੂੰ ਇਹਨੂੰ ਸ਼ੋਰੂਮ ਵਾਲੇ ਲੀਲਨ ਕਹਿ ਕੇ ਵੇਚੀ ਜਾਂਦੇ ਨੇ।
ਖਾਦੀ ਕਾਟਨ ਆ ਗਈ। ਅੱਛਾ,
ਹਾਂ ਜੀ ਹਾਂ, ਮਾਫ ਕਰਨਾ, ਮੈਂ ਕਿਸੇ ਦੇ ਬਾਰੇ ਨਹੀਂ ਗੱਲ ਕਰਦਾ, ਲੇਕਿਨ ਲੋਕਾਂ ਨੂੰ, ਆਮ ਬੰਦੇ ਨੂੰ ਮੈਂ ਨਹੀਂ, ਸਾਨੂੰ ਵਧੀਆ ਕੱਪੜਾ ਦੇ ਦਿਓ ਜੀ, ਲੀਡਰਾਂ ਵਾਲਾ ਦੇ ਦਿੰਦਾ ਜੀ, ਆਹ ਲੈ ਲਓ ਜੀ, ਆਹ ਤਿੰਨ ਹਜ਼ਾਰ ਦਾ ਜੀ, ਆਹ ਲੈ ਲਓ ਜੀ, ਆਹ ਪੱਚੀ ਸੌ ਦਾ ਜੀ, ਆਹ ਪੈਂਤੀ ਸੌ ਦਾ ਜੀ।
ਹੂੰ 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 ਇਹੀ ਚੀਜ਼ਾਂ
ਇਹੀ ਚੀਜ਼ਾਂ, ਇਹ ਚੀਜ਼ ਤੁਹਾਨੂੰ ਬਾਜ਼ਾਰੋਂ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਜੇ ਉਹ ਲੱਗਦੀ ਲਾਈ ਜਾਣਗੇ, ਮੈਂ ਸਿਰਫ ਬਹੁਤ ਘੱਟ ਰੇਟ ਤੇ ਦੇ ਰਿਹਾ ਜੀ।
ਦੇਖੋ ਜੀ, ਜਿਵੇਂ ਚੜ੍ਹਤ ਦੇਖੋ ਕੱਪੜੇ ਦੀ, ਖੜਤ ਦੇਖੋ। ਇਹ ਕੀ ਰੇਟ ਕੀ ਹੈ ਜੀ ਇਹਦਾ?
ਇਹ ਜੀ ਤੁਸੀਂ ਯਕੀਨ ਨਹੀਂ ਕਰ ਸਕਦੇ, ਬਾਰਾਂ ਸੌ ਪੱਚੀ ਰੁਪਏ ਦਾ ਕੁੜਤਾ ਪਜਾਮਾ ਜੀ, ਕੋਈ ਦੇ ਦੇਵੇ ਮੈਂ ਬੈਠਾ ਜੀ।
ਅੱਛਾ ਵੀ ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ, ਮਤਲਬ ਬਾਹਰੋਂ ਤਾਂ ਇਹ ਦੋ ਹਜ਼ਾਰ ਤਿੰਨ ਹਜ਼ਾਰ।
ਜੇ ਪੱਚੀ ਸੌ ਦੋ ਹਜ਼ਾਰ ਤੋਂ ਘੱਟ ਮਿਲ ਗਿਆ ਮੇਰੇ ਤੋਂ ਚਾਹੇ ਥਾਨ ਫ੍ਰੀ ਲੈ ਜਾਣ ਜੀ, ਮੈਂ ਬਾਰਾਂ ਸੌ ਪੱਚੀ ਰੁਪਏ ਦਾ ਦੇਣਾ ਜੀ।
ਵਾਹ ਜੀ ਵਾਹ, ਬਾਰਾਂ ਸੌ ਪੱਚੀ ਰੁਪਏ ਦਾ ਕੁੜਤਾ ਪਜਾਮਾ।
ਹਾਲਾਂਕਿ ਕੋਈ ਦੁਕਾਨਦਾਰ ਰੇਟ ਨਹੀਂ ਦੱਸਦਾ ਹੁੰਦਾ, ਕਿਉਂਕਿ ਫਿਰ ਦੂਸਰਾ ਦੁਕਾਨਦਾਰ ਘੱਟ ਦੱਸਣ ਲੱਗ ਜਾਂਦਾ। ਅੱਜ ਕਹਿੰਦਾ ਦੱਸੀ ਜਾਣ, ਕੋਈ ਗੱਲ ਹੀ ਨਹੀਂ ਹੈਗੀ।
ਹਾਂ ਹਾਂ ਹਾਂ, ਵੀ ਇਦੋਂ ਘੱਟ ਰੇਟ ਹੀ ਨਹੀਂ ਹੋ ਸਕਦਾ।
ਕਮਾਲ ਕਰਤੀ ਜੀ, ਖਰੀਦ ਤੋਂ ਘੱਟ ਕਿਹੜਾ ਦੇ ਦੂਗਾ ਜੀ? ਕੋਈ ਪੱਲੇ ਆ ਕੇ ਤਾਂ ਦੇਣ ਤੋਂ ਰਿਹਾ।
ਸਹੀ ਹੈ, ਪੱਲਿਓਂ ਪਾ ਕੇ ਦੇ ਰਿਹਾ।
ਉਹਨਾਂ ਨੇ ਡਬਲ ਕਮਾਈਆਂ ਕਰਨੀਆਂ ਨੇ, ਅਸੀਂ ਕਹਿੰਦੇ ਸਾਡੀ ਦੁਕਾਨਦਾਰੀ ਚੱਲੇ, ਅਸੀਂ ਆਪਣੀ ਦੁਕਾਨਦਾਰੀ ਚਲਾਉਣਾ ਚਾਹੁੰਦੇ ਹਾਂ, ਇਸ ਕਰਕੇ ਸਾਡੇ ਰੇਟ ਜੈਨੂਨ ਨੇ।
ਹਾਂ, ਮਤਲਬ
ਰੇਟ ਦਾ ਫਰਕ ਹੈ ਤੁਹਾਡਾ, ਕਦੋਂ ਮਰਜ਼ੀ ਵਾਪਸ ਮੈਨੂੰ ਕਰ ਦਿਓ, ਕੱਟਿਆ ਕਟਾਇਆ ਵਾਪਸ ਕਰ ਦਿਓ, ਸਿਲਿਆ ਸਿਲਾਇਆ ਵਾਪਸ ਕਰ ਦਿਓ।
ਕੱਟਿਆ ਕਟਾਇਆ ਮਾਲ ਵਾਪਸ ਕਰ ਦਿੱਤਾ।
ਤਾਂ ਲਓ ਜੀ, ਆਹ ਜ਼ਾਫਰ ਸਵਾਰੀ ਵਾਲਾ ਕਲਰ ਹੈ, ਪਾਕਿਸਤਾਨ 'ਚ ਇਹਦੀ ਬਹੁਤ ਡਿਮਾਂਡ ਹੈ ਔਰ ਬਹੁਤ ਚੱਲਦਾ ਹੈ, ਬਹੁਤ ਪਸੰਦ ਕਰਦੇ ਨੇ ਇਹ ਕਲਰ ਨੂੰ ਔਰ ਪੂਰਾ ਠੋਕ ਵਜਾ ਕੇ ਪਸੰਦ ਕਰਦੇ ਨੇ ਜੀ।
ਚਲੋ, ਓਏ ਵਾਹ ਜੀ ਵਾਹ। ਹੂੰ, ਆਪਣੇ ਲੋਕ ਵੀ ਬਹੁਤ ਪਸੰਦ ਕਰਦੇ ਨੇ ਇਹ ਚੀਜ਼ ਨੂੰ। ਹੂੰ,
ਆ ਲਓ, ਇਹ ਨਵਜੋਤ ਸਿੱਧੂ ਵੀ ਰੰਗ ਪਾਉਂਦਾ ਹੈ। ਆ ਲਓ, ਆ ਮੈਂ ਕੱਲ ਹੀ ਉਹਦੇ ਪਾਇਆ ਹੋਇਆ ਦੇਖਿਆ ਨਵਜੋਤ ਸਿੱਧੂ ਦੇ।
ਹਾਂ, ਨਵਜੋਤ ਸਿੱਧੂ।
ਆ ਲਓ ਕਲਰ ਦੇਖੋ ਤੁਸੀਂ, ਮੁਫਤਲਾਲ ਦੀ ਕਾਟਨ ਹੈ, ਅਰਬੀਅਨ ਕਾਟਨ ਹੈ ਜੀ।
ਠੀਕ ਹੈ ਜੀ, ਦੇਖੋ ਕਲਰ ਚੈੱਕ ਕਰੀ ਚੱਲੋ ਤੁਸੀਂ। ਠੀਕ ਹੈ। ਅੱਛਾ, ਆ ਟੈਗ ਵੀ ਲੱਗੇ ਹੋਏ ਨੇ, ਟੈਗ ਪੜੋ ਜੀ ਆਹ।
ਆ ਦੇਖ ਲਓ ਤੁਸੀਂ, ਆ ਦਿਖਾਓ, ਆ ਟੈਗ ਲੈ ਕੇ ਦਿਖਾਓ, ਇਹ ਐਕਸਪੋਰਟ ਕੁਆਲਿਟੀ ਅਰਬੀ ਕਾਟਨ ਹੈ ਜੀ, ਮੁਫਤਲਾਲ ਦੀ,
ਠੀਕ ਹੈ, ਅਰਬੀ ਕਾਟਨ ਆ ਸਾਰੀ। ਬ੍ਰਾਂਡ ਚੈੱਕ ਕਰੀ ਚੱਲੋ ਕਿਉਂਕਿ ਸਾਰਾ ਮਾਲ ਜਿਹੜਾ ਇਹਨਾਂ ਕੋਲੇ ਹੈਗਾ।
ਮੁਫਤਲਾਲ।
ਇੱਧਰ ਦੇਖੋ ਜੀ, ਆਹ ਟੈਗ ਚੈੱਕ ਕਰੋ, ਕਿੰਗਡਮ ਆਫ ਸਾਊਦੀ ਅਰੇਬੀਆ।
ਹਾਂਜੀ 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 ਹਾਂਜੀ।
ਲਓ ਜੀ ਦੇਖੋ, ਸਾਰਾ ਜਿਹੜਾ ਮਾਲ ਆ ਬ੍ਰਾਂਡਡ ਮਿਲਣਾ ਉਰੇ ਤੁਹਾਨੂੰ।
ਆ ਮੈਂ ਤੁਹਾਡੇ ਸਾਹਮਣੇ ਕੈਮਰੇ ਦੇ ਸਾਹਮਣੇ ਕਹਿ ਰਿਹਾ, ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ। ਇਹ ਮੈਂ ਮੇਰਾ ਦਾਅਵਾ ਅਲਹਮਦੁਲਿਲਾ ਕਿ ਜਿਹੜੀ ਚੀਜ਼ ਮੈਂ ਦਊਂਗਾ ਉਹ ਬਾਜ਼ਾਰੋਂ ਪਤਾ ਕਰ ਲਿਓ। ਇੱਕ ਆਹ ਵੈਰਾਈਟੀ ਮੈਂ ਤੁਹਾਨੂੰ ਦਿਖਾਉਣ ਲੱਗਿਆ, ਆਹ ਮੈਚਿੰਗ ਬਣਦੀ ਹੈ, ਇਹ ਇਹ ਸ਼ਾਹੀ ਚੀਜ਼ ਹੈ।
ਅੱਛਾ ਜੀ। ਹੂੰ
ਇਹ ਕੁੜਤਾ ਬਣਦਾ ਹੈਗਾ, ਇਹਦੇ ਨਾਲ ਵਾਈਟ ਲੱਗਦਾ ਪਜਾਮਾ ਜਾਂ ਸ਼ਲਵਾਰ ਵਗੈਰਾ, ਔਰ ਇਹਦਾ ਐਸੀ ਲੁੱਕ ਬਣਦੀ ਹੈ, ਤੁਸੀਂ ਚੈੱਕ ਕਰੋ, ਬ੍ਰਾਂਡ ਹੈ ਔਰ ਸੌ percent ਪ੍ਰੀਮੀਅਮ ਕਾਟਨ ਹੈ, ਫੈਬਰਿਕਸ ਹੈ।
ਹੂੰ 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 ਟੈਗ ਚੈੱਕ ਕਰ ਲਓ ਜੀ, hundred percent pure cotton ਆ ਜੀ। ਹੂੰ,
ਆ ਲਓ, ਇਹ ਵੀ ਅਰਬੀਅਨ ਹੈ। ਆ ਲਓ ਤੁਸੀਂ ਪੜੋ, ਇਹਦਾ ਲਿਖਿਆ ਇਹਦੇ ਤੇ
ਆ ਲਓ ਜੀ, ਇੱਥੇ ਮਾਰ ਲਓ ਨਿਗਾਹ।
ਅਰਬ ਅਮੀਰਾਤਸ।
ਆ ਲਓ ਜੀ, ਪੜੋ। ਯੂ ਏ ਆ ਚੱਕੋ ਜੀ, ਅਰਬ ਇਮਰਾਤ ਲਿਖਿਆ ਹੋਇਆ, ਮਤਲਬ ਬਾਹਰੋਂ ਅਰਬੀ ਦੇ ਵਿੱਚ ਵੀ ਲਿਖਿਆ ਹੋਇਆ ਮਤਲਬ।
ਆ ਲਓ, ਅਰਬੀ ਚ ਵੀ ਦਿਖਾ ਦਿਓ। ਹਾਂ ਹਾਂ, ਐਕਸਪੋਰਟ ਕੁਆਲਿਟੀਆਂ ਨੇ ਇਹ। ਵਾਈਟ ਲੀਲਨ, ਲੀਲਨ ਜੀ ਪੰਜ ਸੌ ਛੇ ਸੌ ਰੁਪਏ ਸੱਤ ਸੌ ਰੁਪਏ ਮੀਟਰ ਤੱਕ ਦੇ ਆਉਂਦੇ ਨੇ। ਆ ਲਓ, ਮੇਰੇ ਕੋਲ ਲੀਲਨ ਦੀਆਂ ਘੱਟੋ ਘੱਟ ਦਸ ਵੈਰਾਈਟੀਆਂ ਨੇ ਔਰ ਇਹਦਾ ਸਟੱਫ ਦੇਖ ਲਓ, ਚੀਜ਼ ਦੇਖ ਲਓ, ਔਰ ਇੰਨੀ ਬਿਹਤਰੀਨ ਚੀਜ਼ ਹੈ ਕਿ ਤੁਸੀਂ ਯਾਦ ਰੱਖੋਗੇ।
ਅੱਛਾ ਜੀ, ਅੱਛਾ ਜੀ। ਹੂੰ
ਥੋੜਾ ਜਿਹਾ ਮੇਰੇ ਕੋਲ ਪ੍ਰੋਬਲਮ ਹੀ ਜਗ੍ਹਾ ਦੀ ਆ ਜਾਂਦੀ ਹੈ, ਮੈਨੂੰ ਨਾ ਤਕਲੀਫ ਥੋੜੀ ਇੱਥੋਂ ਹੁੰਦੀ ਆ।
ਹੂੰ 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 ਹੂੰ
ਲਓ ਆ ਦਿਖਾਓ ਜੀ ਇਹਨਾਂ ਨੂੰ,
ਲੀਲਨ ਦੇਖੋ ਜੀ।
ਲੀਲਨ ਕਿੰਗ, ਹਰ ਚੀਜ਼ ਬ੍ਰਾਂਡ ਹੈ, ਹਰ ਚੀਜ਼ ਮਿਲੂਗੀ ਇਹਦੇ ਵਿੱਚ। ਲੀਲਨ ਚ ਮੇਰੇ ਕੋਲ ਨਾ ਦਸ ਵੈਰਾਈਟੀਆਂ ਨੇ ਘੱਟੋ ਘੱਟ।
ਹੂੰ,
ਇਹ ਵੀ ਮੇਰੇ ਕੋਲ ਲੀਲਨ ਵੀ ਇੱਕ ਹਜ਼ਾਰ ਪੰਜਾਹ ਤੋਂ ਸ਼ੁਰੂ ਹੋ ਕੇ ਹਾਈਐਸਟ ਰੇਟ ਜਿਹੜਾ ਹੈ ਸਤਾਰਾਂ ਸੌ ਪੰਜਾਹ ਰੁਪਏ ਤੱਕ ਦਾ ਹੈ।
ਤੱਕ ਦਾ ਮਤਲਬ ਐਨ ਪ੍ਰੀਮੀਅਮ ਕੁਆਲਿਟੀ ਆ ਜਿਹੜੀ,
ਆ ਪ੍ਰੀਮੀਅਮ ਕੁਆਲਿਟੀ ਜਿਹੜਾ ਇਹ ਕਿਸੇ ਕੀਮਤ ਤੇ ਦੇ ਨਹੀਂ ਸਕਦੇ।
ਮਤਲਬ
ਝੂਠ ਬੋਲੀ ਜਾਣ, ਬੋਲਣ ਨੂੰ ਬੋਲੀ ਜਾਣ, ਮੈਨੂੰ ਕੋਈ ਉਹ ਨਹੀਂ ਹੈਗਾ।
ਹੂੰ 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 ਹੂੰ
ਮੈਂ ਬਿਲਕੁਲ ਹੀ ਇੱਕ ਹਜ਼ਾਰ ਪੰਜਾਹ ਤੋਂ ਸ਼ੁਰੂ ਹੁੰਦੀ ਹੈ ਮੇਰੀ ਲੀਲਨ ਔਰ ਸਤਾਰਾਂ ਸੌ ਪੰਜਾਹ ਤੱਕ ਦਾ ਲੈ, ਜਿਹੜਾ ਇਹ ਲੋਕ ਪੈਂਤੀ ਸੌ ਚਾਰ ਹਜ਼ਾਰ ਤੱਕ ਵੀ ਦਿੰਦੇ ਹਨ ਮਾਰਕੀਟ ਨਾਲੋਂ ਅੱਧੇ ਰੇਟ ਨਾਲ।
ਮਤਲਬ ਉਹੀ ਗੱਲ ਆ, ਮਾਰਕੀਟ ਨਾਲ ਉਹਦੇ ਰੇਟ ਹੋ ਗਏ। ਇੱਕ ਮਹਿਬੂਬ ਸਾਹਿਬ ਜਿਵੇਂ ਉਹ ਪਏ ਨੇ ਡਿਜ਼ਾਈਨਿੰਗ ਵਾਲੇ, ਹਨਾ?
ਹਾਂ ਹਾਂ ਸਰ, ਇਹ ਇਹਦਾ ਬੜਾ ਟ੍ਰੈਂਡ ਰਿਹਾ।
ਹਾਂ,
ਤੁਸੀਂ ਆ ਚੱਕੋ, ਇਹ ਇਹਨੂੰ ਕਹਿੰਦੇ ਨੇ ਚਿਕਨ, ਚਿਕਨ ਕਮੀਜ਼ ਬਣਦੇ ਹੈਗੇ ਆ।
ਚਿਕਨ ਕਹਿੰਦੇ ਨੇ, ਹਾਂਜੀ। ਹਾਂ,
ਆ ਦੇਖੋ ਤੁਹਾਡੇ ਕੋਲ ਆ ਫੋਟੋਆਂ ਲੱਗੀਆਂ ਹੋਈਆਂ ਨੇ, ਆਹ ਫੋਟੋਆਂ ਤੁਸੀਂ ਦੇਖ ਸਕਦੇ ਹੋ।
ਇੱਧਰ ਮਾਰ ਦੋ ਵੀਰੇ।
ਇਸ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈਗੀ ਹੈ ਇਹ ਬਣਦੀ ਹੈਗੀ ਹੈ।
ਠੀਕ ਹੈ ਜੀ।
ਆ ਲਓ ਕਮੀਜ਼ ਇਹਦੇ ਬਣਦੇ ਨੇ, ਇਹਦੇ ਨਾਲ ਵਾਈਟ ਪਜਾਮਾ ਜਾਂ ਸ਼ਲਵਾਰ ਲੱਗਦੀ ਹੈ।
ਹੂੰ
ਇਹ ਚਿਕਨ ਦਾ ਰੇਟ ਜੀ ਬਾਜ਼ਾਰੋਂ ਚਲੇ ਜਾਓ ਤੁਸੀਂ ਔਰ ਉਹ ਕੱਲਾ ਕਮੀਜ਼ ਹੀ, ਮੇਰਾ ਇੱਕ ਰਿਸ਼ਤੇਦਾਰ ਹੈਗਾ, ਪੈਂਤੀ ਸੌ ਰੁਪਏ ਦਾ ਇੱਕ ਸ਼ੋਰੂਮ ਹੈ ਨਾਮੀ ਮਲੇਰਕੋਟਲੇ ਦਾ, ਪੈਂਤੀ ਮਲੇਰਕੋਟਲੇ ਦਾ ਪੈਂਤੀ ਸੌ ਰੁਪਿਆ ਜੀ ਲੈ ਲਿਆ ਸਿਲਾਈ ਕਰਕੇ ਜੀ।
ਹੂੰ ਓ ਅੱਛਾ, ਮਲੇਰਕੋਟਲੇ ਦੇ ਵਿੱਚ ਹੀ। ਓਕੇ।
ਦੱਸੋ, ਮੈਂ ਕੱਲਾ ਕਮੀਜ਼ ਇਹ ਬਹੁਤ ਘੱਟ ਰੇਟ ਤੇ ਦੇ ਦਿੰਦਾ। ਹੁਣ ਮੈਂ ਆਪਣਾ ਰੇਟ ਨਹੀਂ ਦੱਸਦਾ ਇਹਦੇ ਵਿੱਚ, ਫਿਰ ਉਹਨਾਂ ਦੀਆਂ ਚੀਕਾਂ ਪੈ ਜਾਂਦੀਆਂ ਨੇ।
ਅੱਛਾ, ਨਹੀਂ ਦੱਸ ਦਿਓ ਅੱਜ, ਫਿਰ ਦੇਖੀ ਜਾਊਗੀ।
ਹਾਂਜੀ, ਇਹ ਜੀ ਇਹ ਮਹਿਜ਼ ਇੱਕ ਹਜ਼ਾਰ ਰੁਪਏ ਦਾ ਕਮੀਜ਼ ਹੈ ਜੀ, ਔਰ ਔਰ ਸੀਆ ਰਾਮ ਦਾ ਜੀ।
ਇੱਕ ਹਜ਼ਾਰ ਰੁਪਏ ਦਾ ਕਮੀਜ਼ ਆਉਂਦਾ
ਲਓ, ਮੈਂ ਮੈਂ ਆਪਣੀ ਵੈਰਾਈਟੀ ਵੀ ਦੱਸ ਦਿੰਦਾ, ਰੇਟ ਵੀ ਦੱਸ ਦਿੰਦਾ, ਪਤਾ ਕਰ ਲਿਓ ਕਿੱਥੋਂ ਮਰਜੀ।
ਨਹੀਂ, ਅਕਸਰ ਮਹਿਬੂਬ ਸਾਹਿਬ ਇਹੀ ਹੁੰਦਾ ਜਿੱਥੇ ਅਸੀਂ ਜਾਂਦੇ ਹਾਂ, ਅਗਲਾ ਕਹਿੰਦਾ ਯਾਰ ਮੈਂ ਰੇਟ ਥੋੜਾ ਜਿਹਾ ਜੱਕਦਾ ਜੱਕਣ ਤੋਂ।
ਨਹੀਂ ਨਹੀਂ, ਮੈਂ ਰੇਟ ਹੀ ਦੱਸ ਦਿੰਦਾ ਜੀ, ਪੰਜ ਸੌ ਰੁਪਏ ਮੀਟਰ ਦਿੰਦਾ ਜੀ ਮੈਂ, ਪੰਜ ਸੌ ਤੋਂ ਸਾਢੇ ਪੰਜ ਸੌ ਰੁਪਏ ਦਿੰਦਾ ਮੈਂ, ਪੰਜ ਸੌ ਰੁਪਏ ਮੀਟਰ ਦਿੰਦਾ।
ਓਕੇ,
ਔਰ ਇਹ ਹੈਗਾ ਸੀਆਰਾਮ ਜੀਸੀ, ਔਰ ਆ ਦੇਖੋ ਪੋਸਟਰ ਲੱਗੇ ਹੋਏ ਨੇ, ਜੀਸੀ ਔਰ ਸੀਆਰਾਮ ਦੇ ਹੈਗੇ ਆ ਜੀ, ਇਸ ਤੋਂ ਘੱਟ ਬ੍ਰਾਂਡ ਨਹੀਂ ਹੈਗਾ।
ਠੀਕ ਹੈ। ਹੂੰ
ਤੁਸੀਂ ਕਲਰ ਦੇਖ ਲਓ, ਅੱਜ ਕੱਲ ਬਲੈਕ ਦਾ ਵੀ ਟ੍ਰੈਂਡ ਚੱਲਦਾ ਹੈਗਾ।
ਹੂੰ
ਆ ਲਓ,
ਮਤਲਬ ਸਾਰੇ ਟ੍ਰੈਂਡਿੰਗ ਕਲਰ ਜਿਹੜੇ ਹੈਗੇ ਨੇ ਤੁਹਾਨੂੰ ਇੱਥੇ ਭਾਈ ਮਿਲ ਜਾਣੇ ਨੇ।
ਮੇਰੇ ਕੋਲ ਐਸੇ ਕਲਰ ਨੇ ਜੀ, ਸ਼ਾਇਦ ਉਹ ਬੜੇ ਸ਼ੋਰੂਮਾਂ 'ਚ ਵੀ ਇੰਨੇ ਕਲਰ ਨਾ ਹੋਣ। ਆ ਲਓ, ਤੁਸੀਂ ਦੇਖੋ, ਸ਼ਾਨਦਾਰ ਵਿਆਹ ਸ਼ਾਦੀਆਂ ਵਾਲੇ ਕਲਰ ਹੈਗੇ ਆ ਜੀ।
ਨਾ ਹੋਣ, ਠੀਕ ਹੈ ਜੀ। ਹੂੰ ਜਿਹੜੇ ਲੋਕ ਅਕਸਰ
ਐਤਕੀ ਈਦ ਪਰ ਇੰਤਹਾਈ ਮਿੱਠੀ ਈਦ ਪਰ ਵੀ ਔਰ ਆ ਐਤਕੀ ਵੀ ਆ ਬਕਰਾ ਈਦ ਪਰ ਵੀ।
ਹੂੰ ਬੱਕਰਾ ਇੱਥੇ ਵੀ।
ਤੁਸੀਂ ਆ ਲਓ, ਤੁਸੀਂ ਕੱਪੜਾ ਚੈੱਕ ਕਰੋ, ਬਾਜ਼ਾਰੋਂ ਦਾ ਤੁਹਾਨੂੰ ਕੱਪੜਾ ਐਸਾ ਮਿਲਣਾ ਵੀ ਨਹੀਂ ਹੈਗਾ, ਇੰਨਾ ਭਾਰੀ ਔਰ ਬਿਹਤਰੀਨ।
ਹੂੰ ਨਾ ਬਾਕੀ ਹਾਂ ਬਾਕੀ ਹੂੰ
ਆਮ ਕੱਪੜੇ ਸੁੰਗੜ ਜਾਂਦੇ ਨੇ, ਸਾਡੀ ਸਾਰੀ ਗਾਰੰਟੀ ਹੈ ਜੀ ਇਸ ਗੱਲ ਦੀ।
ਗਰੰਟੀ ਹੈ। ਤੇ ਕਲਰ ਤੇ ਬਾਈ ਉਧਰ ਮਾਰ ਦਿਓ ਹੁਣ ਸਾਰੇ ਤਾਂ।
ਕਲਰ ਦੇਖ ਲਓ ਤੁਸੀਂ ਸਾਰੇ, ਲਾ ਕੇ ਵੀ ਨਹੀਂ ਦਿਖਾਏ ਜਾ ਸਕਦੇ। ਔਰ ਤੁਸੀਂ ਸਰ ਚੈੱਕ ਕਰ ਲਓ, ਆ ਸਾਰੇ ਨੇ। ਗੱਲ ਹੋਰ ਤੁਹਾਡੇ ਸਾਹਮਣੇ, ਜਿਸ ਤਰ੍ਹਾਂ ਕਿ ਮੈਂ ਕੁੜਤੇ ਪਜਾਮੇ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ, ਇਸੇ ਤਰ੍ਹਾਂ ਹੀ ਮੇਰੀ ਦੁਕਾਨ ਤੇ ਪੈਂਟ ਸ਼ਰਟ ਵੀ ਤੁਹਾਨੂੰ ਬਹੁਤ ਘੱਟ ਰੇਟ ਤੇ ਮਿਲੂਗਾ। ਮੈਂ ਸੱਤ ਸੌ ਰੁਪਏ ਤੋਂ ਸ਼ੁਰੂ ਕਰਦਾ ਪੈਂਟ ਸ਼ਰਟ ਦੇਣਾ।
ਠੀਕ ਹੈ ਜੀ। ਸੱਤ ਸੌ ਚ ਇਹ ਤਾਂ ਨਹੀਂ ਹੈ ਵੀ ਨਾਨ ਬ੍ਰਾਂਡਡ ਕੱਪੜਾ ਦੇਈ ਜਾਂਦੇ ਹੋਵੋ?
ਸਰ, ਮੈਂ ਕਿਹੜਾ ਕਿਤੇ ਪਿੱਛੇ ਰੱਖ ਕੇ ਚੀਜ਼ ਵੇਚਣੀ ਆ? ਆ ਲਓ, ਤੁਹਾਡੇ ਸਾਹਮਣੇ ਹੈ।
ਹਾਂ, ਸਾਹਮਣੇ ਪਈ ਆ ਹੈ ਜੀ।
ਆ ਤੁਸੀਂ ਚੈੱਕ ਕਰੋ, ਆ ਦੇਖੋ ਵਿਮਲ ਹੈ, ਵਿਮਲ ਦੀ ਪੈਂਟ ਔਰ ਕਾਟਨ ਦਾ ਸ਼ਰਟ।
ਲਓ ਜੀ, ਬ੍ਰਾਂਡ ਚੈੱਕ ਕਰ ਲਓ, ਬ੍ਰਾਂਡ ਇੱਧਰ ਚੈੱਕ ਕਰ ਲਓ ਸਾਰੇ।
ਹਾਂਜੀ
ਆਹ ਦੇਖੋ ਜੀ, ਗਵਾਲੀਅਰ ਦਾ ਆ ਗਿਆ, ਜਿਵੇਂ ਬਹੁਤ ਆਪਣੇ ਚੱਲਦਾ ਸੀਆਰਾਮ ਬਾਈ ਮਾਰਦੀ ਇੱਧਰ ਕੈਮਰਾ, ਸੀਆਰਾਮ ਆ ਗਿਆ, ਰੇਮੰਡ ਆ ਗਿਆ। ਅੱਛਾ, ਸਾਰਾ ਬ੍ਰਾਂਡਡ ਮਾਲ ਹੋਊਗਾ।
ਸਰ, ਬ੍ਰਾਂਡਡ ਦੇਖੋ, ਗਵਾਲੀਅਰ, ਵਿਮਲ, ਸੀਆਰਾਮ, ਇਹ ਮੈਂ ਤੁਹਾਨੂੰ ਸੱਤ ਸੌ ਰੁਪਏ ਤੋਂ ਸ਼ੁਰੂ ਕਰਦਾ ਹੈਗਾ।
ਠੀਕ ਹੈ। ਹੂੰ ਠੀਕ ਹੈ ਜੀ।
ਹਾਂਜੀ, ਲੇਕਿਨ ਰੇਮੰਡ ਦਾ ਰੇਟ ਹੈ ਜਿਹੜਾ ਉਹ ਜ਼ਿਆਦਾ ਹੈਗਾ, ਲੇਕਿਨ ਸ਼ੋਰੂਮਾਂ ਨਾਲੋਂ ਕਿਤੇ ਘੱਟ।
ਓ ਠੀਕ ਹੈ,
ਫਿਰ ਉਹੀ ਗੱਲ, ਸ਼ੋਰੂਮ ਵਾਲੇ ਹਜ਼ਾਰ ਗਿਆਰਾਂ ਸੌ ਰੁਪਏ ਮੀਟਰ ਦਿੰਦੇ ਨੇ, ਮੇਰਾ ਔਰ ਉਹ ਵੀ ਰੇਟ ਬਹੁਤ ਘੱਟ ਹੈ ਉਹਨਾਂ ਨਾਲੋਂ, ਐਂ ਸਮਝ ਲਓ ਵੀ ਅੱਧਾ ਰੇਟ ਹੀ ਹੈ, ਸੱਤਰ ਪਰਸੈਂਟ ਤੇ ਹੈ।
ਬਹੁਤ ਘੱਟ, ਅੱਧਾ ਰੇਟ। ਠੀਕ ਹੈ।
ਇਹ ਚੀਜ਼ਾਂ ਨੇ।
ਤੇ ਕਲਰ ਕਲਰ ਦੇਖ ਲਓ ਜੀ, ਜਿਵੇਂ ਪੈਂਟਾਂ ਦਾ।
ਕਲਰ ਆ ਮੈਂ ਤੁਹਾਨੂੰ ਮੇਨ ਮੇਨ ਕੱਢ ਕੇ ਦਿਖਾਤੇ, ਵੈਰਾਈਟੀ ਤਾਂ ਕਿਉਂਕਿ ਦਿਖਾਉਣ ਨੂੰ ਜਗ੍ਹਾ ਹੀ ਨਹੀਂ ਹੈਗੀ।
ਹੂੰ
ਆ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਆਹ ਦੇਖੋ ਜੀ।
ਆ ਲਓ, ਆ ਰੈਮੰਡ ਹੈ, ਰੈਮੰਡ ਦੀ ਵੈਰਾਈਟੀ ਐਸੀ ਹੈ, ਓਰੀਜਨਲ ਰੈਮੰਡ ਹੈ।
ਹੂੰ
ਓਰੀਜਨਲ ਰੈਮੰਡ ਦੀ ਇੱਕ ਹੋਰ ਤੁਹਾਨੂੰ ਨਿਸ਼ਾਨੀ ਦੱਸਦੇ ਆ ਸਰ, ਆ ਲਓ, ਹੋਲੋਗ੍ਰਾਮ ਲੱਗਿਆ ਹੁੰਦਾ।
ਅੱਛਾ ਜੀ, ਓਕੇ,
ਇਹ ਤੁਸੀਂ ਜਿੱਥੇ ਵੀ ਸ਼ੋਰੂਮਾਂ ਤੋਂ ਲੈਂਦੇ ਹੋ ਤਾਂ ਚੈੱਕ ਕਰੋ ਕਿ ਓਰੀਜਨਲ ਰੈਮੰਡ ਹੈ ਜਾਂ ਕਿ ਨਕਲੀ ਰੈਮੰਡ ਹੈਗੀ ਹੈ।
ਇਹ ਚੈੱਕ ਕਰ ਲਓ। ਠੀਕ ਹੈ, ਇਹ ਪਹਿਚਾਣ ਆ ਰਹੀ ਬੰਦੇ ਦੀ।
ਇਹ ਪਹਿਚਾਨ ਆ, ਹੋਲੋਗ੍ਰਾਮ ਲੱਗਿਆ ਹੋਊਗਾ ਹਰ ਹਰ ਮੀਟਰ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ ਜੀ।
ਇਹ ਇਹ ਰੈਮੰਡ ਦੀ, ਓਰੀਜਨਲ ਰੈਮੰਡ ਦੀ ਪਹਿਚਾਨ ਹੈ ਜੀ।
ਇਹ ਥਾਨ ਦੇ ਵਿੱਚ ਇਹ ਜ਼ਰੂਰ ਚੈੱਕ ਕਰ ਲਿਆ ਕਰੋ। ਠੀਕ ਹੈ ਜੀ।
ਲੋਕ ਕਹਿ ਤਾਂ ਦਿੰਦੇ ਨੇ ਡੁਪਲੀਕੇਟ ਵੀ ਆਉਂਦੀਆਂ ਨੇ, ਇਹ ਓਰੀਜਨਲ ਹੈ, ਮੈਂ ਨਹੀਂ ਲਾਇਆ ਹੋਲੋਗ੍ਰਾਮ, ਤੁਹਾਡੇ ਸਾਹਮਣੇ ਹੀ ਖੋਲਿਆ ਥਾਨ।
ਹੂੰ ਲੱਗਿਆ ਹੋਇਆ। ਠੀਕ ਹੈ ਜੀ।
ਆ ਲਓ, ਜਿੰਨਾ ਖੋਲੀ ਜਾਓਗੇ ਅੱਗੇ ਦੀ ਅੱਗੇ ਤੁਹਾਨੂੰ ਹੋਲੋਗ੍ਰਾਮ ਨਿਕਲੀ ਜਾਣਗੇ ਜੀ।
ਅੱਗੇ ਦੀ ਅੱਗੇ ਆ ਨਿਕਲੀ ਜਾਊਗਾ। ਹਾਂਜੀ ਹਾਂ, ਠੀਕ ਹੈ ਜੀ। ਇਹ ਜਿਵੇਂ ਅਸੀਂ ਵੀਡੀਓ ਬਣਾ ਰਹੇ ਹਾਂ, ਨਾਲ ਦੀ ਨਾਲ ਜਿਵੇਂ ਕਸਟਮਰ ਆ ਰਹੇ ਨੇ, ਉਹਨਾਂ ਨੂੰ ਕੱਪੜੇ ਦਿਖਾਏ ਜਾ ਰਹੇ ਨੇ।
ਹਾਂਜੀ ਹਾਂਜੀ ਜੀ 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 ਹਾਂਜੀ ਹਾਂਜੀ
ਦੇਖੋ ਜੀ, ਚੈੱਕ ਕਰ ਲਓ ਕਲਰ ਕੁਲਰ।
ਜੀ।
ਇਹ ਜਿਵੇਂ ਪੈਂਟਾਂ ਦੇ ਕਲਰ ਆ ਗਏ, ਪੈਂਟਾਂ ਦੇ ਨਾਲ ਨਾਲ ਸ਼ਰਟਾਂ ਦੇ ਵੀ
ਸ਼ਰਟਾਂ ਦੇਖੋ ਸਰ, ਤੁਹਾਡੇ ਸਾਹਮਣੇ ਨੇ ਸ਼ਰਟਾਂ ਪਈਆਂ ਨੇ, ਕਿਉਂਕਿ ਦਿਖਾਉਣ ਨੂੰ ਜਗ੍ਹਾ ਹੀ ਨਹੀਂ ਹੈਗੀ ਜੀ, ਆਪਣੇ ਕੋਲ ਜਗ੍ਹਾ ਦੀ ਥੋੜੀ ਘਾਟ ਹੈਗੀ ਆ।
ਕਰੋ ਚੈੱਕ।
ਆ ਦੇਖੋ ਤੁਸੀਂ, ਆ ਸ਼ਰਟਾਂ ਤੁਸੀਂ ਉੱਪਰ ਦੇਖ ਲਓ, ਆ ਥੱਲੇ ਪਿਛਲੇ ਪਾਸੇ ਬਹੁਤ ਪਈਆਂ ਨੇ ਸ਼ਰਟਾਂ।
ਸ਼ਰਟਾਂ ਦੇ ਵਿੱਚ ਵੀ ਸਾਰੇ
ਸ਼ਰਟਾਂ ਦੀ ਕੋਈ ਕਮੀ ਨਹੀਂ ਹੈ, ਵੈਰਾਈਟੀ ਦੀ ਕੋਈ ਕਮੀ ਨਹੀਂ ਹੈ, ਜਗ੍ਹਾ ਦੀ ਜ਼ਰੂਰ ਕਮੀ ਹੈਗੀ ਹੈ ਮੇਰੇ ਕੋਲ, ਔਰ ਦਿਲ 'ਚ ਬਹੁਤ ਜਗ੍ਹਾ ਅਲਹਮਦੁਲਿਲਾ, ਖੁੱਲੀ ਜਗ੍ਹਾ ਹੈ।
ਭਰਮਾਤੀ ਵੀਰੇ। ਠੀਕ ਹੈ ਜੀ, ਦਿਲ 'ਚ ਜਗ੍ਹਾ। ਬਾਕੀ ਤੁਹਾਨੂੰ ਜਦ ਉਰੇ ਸ਼ਾਪਿੰਗ ਕਰੋਗੇ ਤੁਹਾਨੂੰ ਵਧੀਆ ਬਹੁਤ ਲੱਗੂਗਾ, ਕਿਉਂਕਿ ਰੇਟ ਨੇ ਜਿਹੜੇ ਜਿਵੇਂ ਮਹਿਬੂਬ ਸਾਹਿਬ ਦੱਸੀ ਜਾਂਦੇ ਨੇ ਵੀ ਮਾਰਕੀਟ ਨਾਲੋਂ ਤਾਂ ਕਿਤੇ ਘੱਟ ਮਿਲਣੇ ਨੇ।
ਕਿਤੇ ਘੱਟ ਸਰ, ਕਿਤੇ ਘੱਟ। ਇੱਕ ਵਾਰ ਆਓ ਔਰ Mehboob Collection ਤੇ ਆਓ। ਪਹਿਲਾਂ ਵੀ ਸਾਥੀ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ। ਤੁਸੀਂ ਆਓ ਔਰ ਆ ਕੇ ਇੱਕ ਵਾਰ ਖਰੀਦੋ, ਜਿਹੜੇ ਅਜੇ ਤੱਕ ਨਹੀਂ ਆਏ, ਤੁਹਾਨੂੰ ਮਜ਼ਾ ਆਏਗਾ ਇਨਸ਼ਾਅੱਲਾ।
ਆ ਕੇ ਹੋ ਗਿਆ ਆਪਣੇ ਕੋਲੇ।
ਸਰ ਮੇਰੇ ਕੋਲੋਂ ਕੁੜਤਾ ਪਜਾਮਾ ਲੈ ਲਓ, ਪੰਜ ਸੌ ਰੁਪਏ ਤੋਂ ਸ਼ੁਰੂ ਕਰਦੇ ਹਾਂ, ਛੇ ਸੌ ਰੁਪਏ ਬ੍ਰਾਂਡਡ। ਉਸ ਤੋਂ ਬਾਅਦ ਕੁੜਤੇ ਪਜਾਮੇ ਚ ਵਾਈਟ ਚ ਅਨੇਕਾਂ ਵੈਰਾਈਟੀਆਂ ਨੇ, ਹਾਂਜੀ, ਪੇਪਰ ਕਾਟਨ ਹੋ ਗਿਆ, ਲੀਲਨ ਕਾਟਨ ਹੋ ਗਿਆ, ਹਾਂਜੀ, ਖਾਦੀ ਕਾਟਨ ਹੋ ਗਿਆ, ਹਰ ਚੀਜ਼ ਹੋ ਗਈ। ਇਸ ਤਰ੍ਹਾਂ ਹੀ ਸ਼ਰਟਿੰਗ ਚ ਆ ਗਈ ਹੈ। ਇਸ ਤਰ੍ਹਾਂ ਹੀ ਤੁਹਾਨੂੰ ਪੈਂਟ ਸ਼ਰਟ ਦੇ ਵਿੱਚ ਮਿਲ ਜੂਗਾ, ਸਫਾਰੀ ਸੂਟ ਮਿਲੂਗਾ, ਪੈਂਟ ਕੋਟ ਮਿਲੂਗਾ, ਬਲੇਜ਼ਰਾਂ ਦਾ ਕੱਪੜਾ ਮਿਲੂਗਾ। ਤੁਸੀਂ ਸਰਦੀਆਂ 'ਚ ਬਲੇਜ਼ਰ ਬਣਾਉਣੇ ਨੇ, ਗਰਮੀਆਂ 'ਚ ਬਲੇਜ਼ਰ ਬਣਾਉਣੇ ਨੇ, ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ ਤੇ ਮਿਲਣਗੇ।
ਹੂੰ ਹੂੰ ਹੂੰ
ਤੁਸੀਂ ਆਣਾ ਹੈਗਾ ਮਲੇਰ ਦੇ ਅੰਦਰ, ਬਸ ਇੱਕ ਥੋੜਾ ਜਿਹਾ ਪਹੁੰਚਣ ਥੋੜੀ ਦਿੱਕਤ ਹੈ।
ਮਲੇਰ ਦੇ ਅੰਦਰ
ਮਲੇਰਕੋਟਲੇ ਦੇ ਮਕੂਲਰ ਚੌਂਕ ਦੇ ਨਾਲ ਮਲੇਰ ਵਾਲਾ ਦਰਵਾਜ਼ਾ ਵੱਜਦਾ, ਦਰਵਾਜ਼ੇ ਦੇ ਅੰਦਰ ਵੜਨਾ ਤੁਸੀਂ। ਹਨੀਫ ਹਲਵਾਈ ਦੀ ਦੁਕਾਨ, ਨਿਰਾਲਾ ਸਵੀਟਸ, ਆਮ ਤੌਰ ਤੇ ਹਨੀਫ ਹਲਵਾਈ ਕਹਿੰਦੇ ਆ, ਉਹਦੇ ਬਿਲਕੁਲ ਸਾਹਮਣੇ ਮੇਰੀ ਦੁਕਾਨ ਹੈਗੀ ਆ।
ਬਿਲਕੁਲ ਸਾਹਮਣੇ ਤੁਹਾਨੂੰ ਦਿਖ ਜਾਣੀ ਹੈ। ਠੀਕ ਹੈ ਜੀ,
Mehboob Collection ਕੁੜਤੇ ਪਜਾਮੇ ਦਾ ਸ਼ੋਰੂਮ ਹੈ, ਸ਼ੋਰੂਮ ਨਹੀਂ ਦੁਕਾਨ ਹੈ ਇੱਕ ਛੋਟੀ ਜੀ। ਔਰ ਇੱਥੇ ਆਓ ਔਰ ਤੁਹਾਨੂੰ ਵੈਰਾਈਟੀ ਐਸੀ ਦਿਆਂਗੇ, ਬਹੁਤ ਘੱਟ ਰੇਟ ਤੇ ਦਿਆਂਗੇ ਕਿ ਤੁਸੀਂ ਇਨਸ਼ਾਅੱਲਾ ਯਾਦ ਰੱਖੋ।
ਇੱਥੇ ਖਰੀਦਦਾਰੀ ਕਰਕੇ ਬਹੁਤ ਤੁਹਾਨੂੰ ਮਤਲਬ ਮਜ਼ਾ ਆ ਜਾਊ। ਇੱਕ ਮਹਿਬੂਬ ਸਾਹਿਬ ਇਹ ਵੀ ਹੁੰਦਾ ਵੀ ਤੁਹਾਤੋਂ ਕੱਪੜਾ ਲੈ ਲਿਆ, ਫਿਰ ਅਗਲੇ ਨੇ ਸਵਾਉਣ ਦਾ ਵੀ ਦੇਖਣਾ ਹੁੰਦਾ, ਉਹ ਵੀ ਤੁਸੀਂ
ਹਾਂਜੀ, ਉਹ ਵੀ ਪ੍ਰਬੰਧ ਹੈਗਾ ਜੀ। ਜਿਹੜੇ ਬੰਦੇ ਕਹਿੰਦੇ ਹੈਗੇ ਅਸੀਂ ਤੁਸੀਂ ਸਿਲਾ ਕੇ ਵੀ ਤੁਸੀਂ ਦੇਣੇ ਨੇ, ਉਹਨਾਂ ਨੂੰ ਵੀ ਸਿਲਾ ਕੇ ਦੇਣੇ ਆ।
ਹੂੰ ਹੂੰ ਹੂੰ
ਹੋਰ ਇੱਕ ਗੱਲ ਆ, ਮੈਂ ਕੋਈ ਕਮਿਸ਼ਨ ਵਿਸ਼ਨ ਨਹੀਂ ਲੈਂਦਾ ਦਰਜੀਆਂ ਤੋਂ ਦੂਸਰੇ ਸ਼ੋਰੂਮਾਂ ਵਾਲਿਆਂ ਦੀ ਤਰ੍ਹਾਂ ਤੇ।
ਹੂੰ
ਮੈਂ ਸਿੱਧੇ ਜਿਹੜੇ ਬੰਦੇ ਸਿਲਾਉਂਦੇ ਨੇ ਉਹਨਾਂ ਦੀ ਸਿੱਧਾ ਦਰਜੀ ਨਾਲ ਗੱਲ ਕਰਾਉਂਦੇ ਆ ਔਰ ਬਹੁਤ ਵਧੀਆ ਔਰ ਘੱਟ ਰੇਟ ਤੇ ਸਿਲਾਈ ਵੀ ਕਰਾ ਕੇ ਦਿੰਦੇ ਆ, ਔਰ ਸਿਲਾਈ ਦੀ ਵੀ ਗਾਰੰਟੀ ਲੈ ਕੇ ਦਿੰਦੇ ਆ ਕਿ ਜੇ ਕੋਈ ਸਹੀ ਨਾ ਬਣਿਆ ਤਾਂ ਦਰਜੀ ਉਹਦਾ ਜ਼ਿੰਮੇਦਾਰ ਹੈ, ਅਸੀਂ ਉਹ ਤੋਂ ਵਾਪਸ ਕਰਾਉਣੇ ਆ ਔਰ ਜਾਂ ਕੱਪੜਾ ਨਵਾਂ ਸੀ ਕੇ ਦੇਊਗਾ ਜਾਂ ਉਹਨੂੰ ਠੀਕ ਵਧੀਆ ਸੀ ਕੇ ਦੇਊਗਾ।
ਹੂੰ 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 ਮਤਲਬ ਜ਼ਿੰਮੇਵਾਰੀ ਲੈਂਦੇ ਨੇ ਪੂਰੀ ਤਰ੍ਹਾਂ ਜਿਹੜਾ ਵੀ ਜੇ ਤੁਸੀਂ
ਜਿਹੜੇ ਬੰਦੇ ਮੁਕਤਸਰ ਜਾਂਦੇ ਨੇ, ਹੋਰ ਸੁਣ ਲਓ, ਮੇਰੇ ਕੋਲ ਮੁਕਤਸਰੀ ਕੁੜਤੇ ਪਜਾਮੇ ਦਾ ਅਸੀਂ ਨਾਂ ਦਿੱਤਾ ਸੀਗਾ, ਉਹ ਮੁਕਤਸਰ ਜਾਣਾ ਭੁੱਲ ਗਏ ਜਿਹੜੇ ਮੇਰੇ ਕੋਲ ਆਉਂਦੇ ਨੇ।
ਹੂੰ
ਉਹ ਕਹਿੰਦੇ ਜੀ ਇਸ ਤਾਂ ਹੁਣ ਤੁਹਾਡੇ ਕੋਲੋਂ ਹੀ ਸਿਲਾਉਣੇ ਆ।
ਓਕੇ,
ਬੜੇ ਬੜੇ ਲੀਡਰ ਵੀ ਆਉਂਦੇ ਨੇ ਮੇਰੇ ਕੋਲ, ਆਮ ਬੰਦਾ ਵੀ ਆਉਂਦਾ, ਗਰੀਬ ਬੰਦਾ ਵੀ ਆਉਂਦਾ, ਅਮੀਰ ਵੀ ਆਉਂਦਾ, ਸਾਰੇ ਆਉਂਦੇ ਨੇ। ਜਿਹੜੇ ਨਹੀਂ ਆਏ ਉਹ ਵੀ ਆਓ ਔਰ ਆ ਕੇ ਇਨਸ਼ਾਅੱਲਾ ਤੁਹਾਨੂੰ ਅੱਛਾ ਲੱਗੇਗਾ।
ਬਹੁਤ ਅੱਛਾ ਲੱਗੇਗਾ। ਬਾਕੀ ਇਹਨਾਂ ਦਾ ਜਿਵੇਂ ਐਡਰੈਸ ਉਸ ਨੇ ਤੁਹਾਨੂੰ ਦਿਖਾਈ ਦੱਸ ਹੀ ਦਿੱਤਾ ਤੇ ਅਸੀਂ ਐਡਰੈਸ ਵੀ ਦਿਖਾਤਾ ਤੁਹਾਨੂੰ, ਤੇ ਪਹੁੰਚਣ 'ਚ ਵੀ ਤੁਹਾਨੂੰ ਆਸਾਨੀ ਰਹੇਗੀ। ਹਾਂ, ਇੱਕ ਗੱਲ ਜਿਵੇਂ ਹੈਗੀ ਹੈ ਪਾਰਕਿੰਗ ਦੀ ਥੋੜੀ ਜਿਹੀ ਦਿੱਕਤ ਆਉਂਦੀ ਆ, ਤੁਸੀਂ ਗੱਡੀ ਵਗੈਰਾ ਬਾਹਰ ਪਾਰਕ ਕਰਕੇ ਤੁਰ ਕੇ ਆ ਸਕਦੇ ਹੋ, ਨਾਲੇ ਮਲੇਰਕੋਟਲੇ ਦੇ ਨਜ਼ਾਰੇ ਦੇਖੋ ਤੇ ਨਾਲੇ ਇਹਨਾਂ ਦੀ ਦੁਕਾਨ ਤੋਂ ਸ਼ਾਪਿੰਗ ਕਰੋ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਰੋਂ ਲੈ ਕੇ ਜਾਓਗੇ। ਜ਼ਰੂਰ ਇੱਕ ਵਾਰੀ ਪਹੁੰਚੋ ਤੇ ਨੰਬਰ ਇਹਨਾਂ ਦਾ ਸਕਰੀਨ ਤੇ ਆਉਂਦਾ, ਕਾਲ ਕਰਕੇ ਆ ਸਕਦੇ ਹੋ। ਸਵੇਰੇ ਮੈਨੂੰ ਲੱਗਦਾ ਨੌ ਵਜੇ ਤੋਂ ਲੈ ਕੇ
ਅਸੀਂ ਜੀ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਬੈਠਦੇ ਹਾਂ, ਔਰ ਜਿਹੜੇ ਬੰਦੇ ਕੋਈ ਪਾਰਸਲ ਮੰਗਾਉਣਾ ਚਾਹੁੰਦੇ ਅਸੀਂ ਭੇਜਦੇ ਵੀ ਹਾਂ, ਬਾਹਰੋਂ ਫੋਨ ਕਰਦੇ ਹਾਂ ਔਰ ਉਹ ਬੰਦੇ ਕਹਿੰਦੇ ਸਾਨੂੰ ਆਹ ਚੀਜ਼ ਭੇਜ ਦਿਓ, ਉਹ ਪੇਮੈਂਟ ਪਾ ਦਿੰਦੇ ਆ, ਅਸੀਂ ਉਹਨਾਂ ਨੂੰ ਚੀਜ਼ ਭੇਜ ਦਿੰਦੇ ਹਾਂ।
ਨੌ ਵਜੇ ਤੱਕ ਬੈਠਦੇ ਹੋ, ਮਤਲਬ ਬੇਝਿਜਕ ਤੁਸੀਂ ਆ ਸਕਦੇ ਹੋ। ਪਾਰਸਲ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਚੀਜ਼ ਭੇਜ ਦਿੰਦੇ ਆ। ਠੀਕ ਹੈ ਜੀ।
ਹਾਂਜੀ,
ਤੇ ਸਾਰੀਆਂ ਫੈਸਿਲਿਟੀਆਂ ਨੇ ਜਿਹੜੀਆਂ ਤੁਹਾਨੂੰ Mehboob Collection ਤੇ ਮਿਲਣੀਆਂ ਨੇ। ਇੱਕ ਵਾਰੀ ਇਹਨਾਂ ਨੂੰ ਇਹਨਾਂ ਕੋਲੇ ਆਓ, ਆ ਕੇ ਜ਼ਰੂਰ ਇਹਨਾਂ ਕੋਲ ਦਾ ਕੱਪੜਾ ਦੇਖ ਕੇ ਜਾਓ।
ਫੇਰ ਇਹਦਾ ਦਾਅਵਾ ਵੀ ਮੁੜ ਕੇ ਹੋਰ ਕਿਤੇ ਨਹੀਂ ਜਾਓਗੇ ਤੁਸੀਂ। ਬਾਕੀ ਮਿਲਦੇ ਰਹਾਂਗੇ ਇਸ ਤਰ੍ਹਾਂ ਦੀਆਂ ਵੀਡੀਓ ਦੇ ਨਾਲ ਅੱਗੇ ਵੀ। ਧੰਨਵਾਦ।